ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਕਾਹੇ ਭਈਆ ਫਿਰ ਤੋ। ਜਬ ਦਸ ਮਾਸ ਉਰਧ ਮੁਖ ਰਹਤਾ, ਜਬ ਦਸ ਮਾਸ ਉਰਧ ਸੋ ਦਿਨ ਕੈਸੇ ਭੂਲਿਆ। ਰਹਾਉ ਸੋ ਦਿਨ ਕੈਸੇ ਭੂਲਿਆ, ਕਾਹੇ ਭਈਆ ਫਿਰ ਤੋ ਫੂਲਿਆ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ। ਜਬ ਜਰੀਐ ਤਬ ਹੋਏ ਭਸਮ ਤਨ, ਜਬ ਜਰੀਐ ਤਬ ਹੋਏ ਭਸਮ ਤਨ, ਰਹਿ ਕੀਰਮ ਦਲ ਖਾਈ, ਰਹਿ ਕਿਰਮ ਦਲ ਖਾਈ। ਕਾਚੀ ਗਾਗਰ ਨੀਰ ਪਰਤ ਹੈ, ਕਾਚੀ ਗਾਗਰ ਨੀਰ ਪਰਤ ਹੈ, ਯਾ ਤਨ ਕੀ ਇਹ ਹੈ ਵਡਾਈ, ਯਾ ਤਨ ਕੀ ਇਹ ਹੈ ਵਡਾਈ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਕਾਹੇ ਭਈਆ ਫਿਰ ਤੋ ਜਦੋਂ ਅਸੀਂ ਐਸੇ ਸ਼ਬਦ ਗਾਇਨ ਕਰਦੇ ਹਾਂ ਤਾਂ ਕੁਝ ਸੰਗਤਾਂ ਆ ਕੇ ਬਾਅਦ ਵਿੱਚ ਸਾਨੂੰ ਦੱਸਦੀਆਂ ਕਿ ਮੈਂ ਅੱਜ ਇਹ ਸ਼ਬਦ ਪਹਿਲੀ ਦਫਾ ਸੁਣਿਆ। ਕੁਝ ਸੰਗਤਾਂ ਤੇ ਆ ਕੇ ਪੁੱਛਦੀਆਂ ਕਿ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ। ਔਰ ਇੱਕ ਜਗ੍ਹਾ ਤੇ ਇੰਜ ਵੀ ਹੋਇਆ ਸੀ ਕਿ ਅਸੀਂ ਪੜ੍ਹਿਆ ਸੀ, ਚੜ੍ਹ ਕੇ ਘੋੜੜੇ ਕੁੰਦੇ ਪਕੜੈ ਖੁੰਡੀ ਦੀ ਖੇਡਾਰੀ, ਹੰਸਾਂ ਸੇਤੀ ਚਿਤ ਉਲਾਸੈ ਕੁੱਕੜ ਦੀ ਉਡਾਰੀ। ਤੇ ਜਦੋਂ ਅਸੀਂ ਬਾਰ-ਬਾਰ ਪੜ੍ਹ ਰਹੇ ਸੀ ਕੁੱਕੜ ਦੀ ਉਡਾਰੀ, ਸੰਗਤ ਚੋਂ ਇੱਕ ਸੱਜਣ ਆਇਆ, ਉਸਨੇ ਪ੍ਰਬੰਧਕਾਂ ਨੂੰ ਕਿਹਾ ਇਹਨਾਂ ਨੂੰ ਕਹੋ ਇਹ ਕੱਚੀ ਬਾਣੀ ਨਾ ਪੜ੍ਹਨ, ਜਦ ਕਿ ਇਹ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਅਸੀਂ ਜਿਹੜਾ ਵੀ ਸ਼ਬਦ ਗਾਇਨ ਕਰਦੇ ਹਾਂ ਆਪਣੇ ਵੱਲੋਂ ਸੰਗਤਾਂ ਦੇ ਚਰਨਾਂ ਵਿੱਚ ਅਸੀਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਵਿਚਾਰ ਸਾਂਝ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਗਾਇਨ ਕਰਦੇ ਹਾਂ। ਪਰ ਸਾਧ ਸੰਗਤ ਜੀ, ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂਕਿ ਸਾਨੂੰ ਨਾ ਕੁਛ ਆਦਤਾਂ ਪਈਆਂ ਹੋਈਆਂ ਕਿ ਰਾਗੀ ਸਿੰਘ ਜੀ ਆਇਆ ਕਰਨ, ਅਸੀਂ ਉਹਨਾਂ ਨੂੰ ਬਾਹਰੋਂ ਹੀ ਕਹਿ ਦਿਆ ਕਰੀਏ ਲੱਖ ਖੁਸ਼ੀਆਂ ਪਾਤਸ਼ਾਹੀਆਂ ਦਾ ਸ਼ਬਦ ਪੜ੍ਹੋ, ਤਾਤੀ ਵਾਉ ਨਾ ਲਾਗਈ ਦਾ ਸ਼ਬਦ ਪੜ੍ਹੋ, ਜੋ ਮੰਗੇ ਠਾਕੁਰ ਆਪਣੇ ਦਾ ਸ਼ਬਦ ਪੜ੍ਹੋ, ਤੇਰਾ ਕੀਆ ਮੀਠਾ ਲਾਗੇ। ਇਸ ਤਰੀਕੇ ਨਾਲ ਅਸੀਂ ਨਾ ਕੁਛ ਖਾਸ ਚੋਣਵੇਂ ਸ਼ਬਦਾਂ ਨੂੰ ਪਸੰਦ ਕਰਦੇ ਹਾਂ। ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ ਔਰ ਸਾਨੂੰ ਇਸ ਤਰ੍ਹਾਂ ਵਿਤਕਰਾ ਨਹੀਂ ਕਰਨਾ ਚਾਹੀਦਾ। ਲੇਕਿਨ ਅਸੀਂ ਦੂਜੇ ਪਾਸੇ ਅਖੰਡ ਪਾਠ ਵਿੱਚ ਮਸਤ ਰਹਿੰਦੇ ਹਾਂ। ਜਦੋਂ ਅਸੀਂ ਅਖੰਡ ਪਾਠ ਕਰਦੇ ਹਾਂ ਤਾਂ ਇੱਕੋ ਹੀ ਭੁਲੇਖਾ ਹੁੰਦਾ ਹੈ ਕਿ ਘੰਟੇ ਅੰਦਰ ਤੀਹ ਸਫੇ ਕਰਨੇ ਹਨ, ਕਿਉਂਕਿ ਅਠਤਾਲੀ ਘੰਟੇ 'ਚ ਪਾਠ ਦਾ ਭੋਗ ਪਾਉਣਾ ਹੈ। ਇਸ ਕਰਕੇ ਤਾਂ ਵੀ ਸਾਡਾ ਧਿਆਨ ਐਸੇ ਐਸੇ ਕੀਮਤੀ ਸ਼ਬਦਾਂ 'ਤੇ ਨਹੀਂ ਜਾਂਦਾ। ਜਦੋਂ ਨਹੀਂ ਜਾਂਦਾ ਤਾਂ ਕੀ ਹੁੰਦਾ ਹੈ? ਅਸੀਂ ਹੰਕਾਰ ਵਿੱਚ ਫੁੱਲੇ ਰਹਿੰਦੇ ਹਾਂ, ਆਕੜੇ ਰਹਿੰਦੇ ਹਾਂ। ਔਰ ਸ਼ਬਦ ਸਾਨੂੰ ਪੁੱਛ ਰਿਹਾ ਵੀ ਕਾਹੇ ਭਈਆ। ਭਈਆ ਦਾ ਮਤਲਬ ਹੀ ਕਿਸੇ ਬੰਦੇ ਨੂੰ ਨਹੀਂ ਪੁੱਛ ਰਹੇ ਨੇ, ਭਈਆ ਦਾ ਮਤਲਬ ਹੀ ਇਸਤਰੀ, ਮਰਦ, ਆਦਮੀ, ਜਨਾਨੀ, ਮੁੰਡਾ, ਕੁੜੀ, ਛੋਟਾ, ਵੱਡਾ, ਹਰ ਕਿਸੇ ਨੂੰ ਪੁੱਛ ਰਹੇ ਨੇ। ਇਹ ਇਨਸਾਨ, ਇਹ ਮਨੁੱਖ, ਇਹ ਬੰਦਿਆ, ਤੂੰ ਕਿਉਂ ਹੰਕਾਰਿਆ ਫਿਰਦਾ ਹੈ? ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ। ਮੈਂ ਬੜੀ ਦੇਰ ਇਹਦੀ ਨਾ ਸੋਚਦਾ ਰਿਹਾ ਦੀ ਟਿਊਨ ਹੀ ਕਿਸ ਤਰ੍ਹਾਂ ਕੰਪੋਜ਼ ਕਰਾਂ ਜਿਹੜੀ ਕੁਐਸਚਨ ਦੇ ਢੰਗ ਵਿੱਚ ਬਣੇ। ਕਾਹੇ, ਅਰੇ ਭਈਆ ਕਾਹੇ ਐਸੇ ਕਰਤੇ ਹੋ। ਕਬੀਰ ਸਾਹਿਬ ਨੇ ਬੜੇ ਕਮਾਲ ਦੀ ਇਹ ਬਾਣੀ ਦੀ ਬਣਤਰ ਬਣਾਈ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਪਾਤਸ਼ਾਹ ਨੇ ਦਰਜ ਕੀਤੀ। ਇਹਦੇ ਨਾਲ ਜੇ ਅਸੀਂ ਐਸੇ ਸ਼ਬਦ ਵਿਚਾਰੀਏ ਔਰ ਵਿਚਾਰ ਕੇ ਆਪਣੇ ਤੇ ਅਪਲਾਈ ਕਰੀਏ ਵੀ ਮੈਂ ਕਿੱਥੋਂ ਕਿੱਥੋਂ ਫੂਲਿਆ ਫਿਰਦਾ ਹਾਂ। ਫੂਲਿਆ ਮੀਨਸ ਹੰਕਾਰ ਵਿੱਚ ਫੁੱਲਿਆ ਹੋਇਆ।
ਫੂਲਿਆ ਗੁਬਾਰੇ ਵਾਂਗੂ ਫੁੱਲਿਆ ਹੋਇਆ। ਮੈਂ ਹੰਕਾਰ ਵਿੱਚ ਆਕੜਿਆ ਕਿਉਂ ਰਹਿੰਦਾ ਹਾਂ, ਕਿਉਂ ਰਹਿੰਦੀ ਹਾਂ? ਤੇ ਜੇ ਆਪਣੇ ਬਾਰੇ ਸਮਝ ਆ ਜਾਏ, ਅਸੀਂ ਹੰਕਾਰ ਤੋਂ ਛੁੱਟ ਸਕਦੇ ਹਾਂ। ਜਦੋਂ ਤੱਕ ਅਸੀਂ ਹੰਕਾਰ ਤੋਂ ਨਾ ਛੁੱਟੀਏ ਤਾਂ ਤੱਕ ਸਾਡਾ ਰੱਬ ਜੀ ਨਾਲ ਮਿਲਨ ਨਹੀਂ ਹੋ ਸਕਦਾ, ਕਿਉਂਕਿ ਬਾਣੀ ਕਹਿੰਦੀ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਮੈਨੂੰ ਹੰਕਾਰ ਪੂਰਾ ਹੋਵੇ ਔਰ ਮੈਂ ਸੋਚਾਂ ਮੈਂ ਨਾਮ ਜਪਦਾ ਹਾਂ, ਦੋਵੇਂ ਇੱਕ ਜਗ੍ਹਾ ਰਹਿ ਨਹੀਂ ਸਕਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਹਉਮੈ ਕੋਲੋਂ ਬਚ ਕੇ ਰਿਹਾ ਕਰ, ਹਉਮੈ ਦੀਰਘ ਰੋਗ ਹੈ, ਸਭ ਤੋਂ ਵੱਡਾ ਰੋਗ ਹੈ ਹਉਮੈ। ਹਉਮੈ ਨੂੰ ਇੰਗਲਿਸ਼ ਵਿੱਚ ਈਗੋ ਵੀ ਕਹਿੰਦੇ ਨੇ, ਹਿੰਦੀ ਵਿੱਚ ਅਹਿਮ ਕਹਿੰਦੇ ਨੇ, ਅਹੰਕਾਰ ਕਹਿੰਦੇ ਨੇ, ਪੰਜਾਬੀ ਵਿੱਚ ਜਾਂ ਗੁਰਮਤਿ ਵਿੱਚ ਕਈ ਜਗ੍ਹਾ ਅਹੰਕਾਰ ਆਇਆ, ਕਈ ਜਗ੍ਹਾ ਹੰਕਾਰ ਆਇਆ। ਇਹ ਹਉਮੈ ਜਿਹੜੀ ਹੈ ਇਹਦਾ ਕੰਡਾ ਸਾਨੂੰ ਚੁੱਭਦਾ ਰਹਿੰਦਾ, ਪਰ ਸਾਨੂੰ ਪਤਾ ਨਹੀਂ ਹੈ ਕਿਉਂਕਿ ਅਸੀਂ ਵਿਚਾਰਿਆ ਨਹੀਂ। ਅਤੇ ਸਾਨੂੰ ਐਵੇਂ ਦੁਨਿਆਵੀ ਤੌਰ 'ਤੇ ਜਦੋਂ ਕੋਈ ਕੰਡਾ ਲੱਗ ਜਾਏ ਨਾ, ਤਾਂ ਅਸੀਂ ਸੂਈ ਦੇ ਨਾਲ ਕੰਡੇ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਫਿਰ ਵੀ ਨਹੀਂ ਨਿਕਲਦਾ, ਉਹ ਪੱਕ ਜਾਂਦਾ, ਇਨਫੈਕਸ਼ਨ ਹੋ ਜਾਂਦਾ, ਪਾਕ ਪੈ ਜਾਂਦੀ ਹੈ। ਅਲਟੀਮੇਟਲੀ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਚੀਰਾ ਦਿੰਦਾ ਔਰ ਸਾਡਾ ਕੰਡਾ ਕੱਢਦਾ। ਜਦੋਂ ਤੱਕ ਕੰਡਾ ਕੱਢਦਾ ਨਹੀਂ ਹੈ, ਸਾਨੂੰ ਚੁੱਭਦਾ ਰਹਿੰਦਾ। ਸਿਰਫ ਚੁੱਭਣ ਤੱਕ ਹੀ ਗੱਲ ਨਹੀਂ ਹੈ, ਅਸੀਂ ਲੰਗੜਾ ਕੇ ਟੁਰਨਾ ਸ਼ੁਰੂ ਕਰ ਦਿੰਦੇ ਹਾਂ, ਅੱਡੀ ਪੂਰੀ ਨਹੀਂ ਜ਼ਮੀਨ 'ਤੇ ਰੱਖੀ ਜਾਂਦੀ। ਜਦੋਂ ਅਸੀਂ ਲੰਗੜਾ ਕੇ ਟੁਰਨਾ ਸ਼ੁਰੂ ਕਰਦੇ ਹਾਂ, ਆਸਤਾ ਆਸਤਾ ਸਾਨੂੰ ਇਹ ਵੀ ਮੁਸ਼ਕਿਲ ਹੋ ਜਾਂਦੀ, ਬੁਖਾਰ ਵੀ ਚੜ੍ਹਨਾ ਸ਼ੁਰੂ ਹੋ ਜਾਂਦਾ। ਆਸਤਾ ਆਸਤਾ ਉੱਥੇ ਪਸ ਵੀ ਪੈ ਜਾਂਦੀ ਹੈ। ਕਈ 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 ਜਗ੍ਹਾ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਉਹਨਾਂ ਦੀ ਲੱਤ ਵੀ ਕੱਟਣੀ ਪੈ ਜਾਂਦੀ ਹੈ। ਹਉਮੈ ਬੜਾ ਵੱਡਾ ਕੰਡਾ ਹੈ, ਮੇਰੇ ਮਨ ਦੇ ਕਦਮਾਂ ਦੇ ਥੱਲੇ ਚੁੱਭਦਾ ਰਹਿੰਦਾ ਮੈਨੂੰ। ਹਉਮੈ ਦੀਰਘ ਰੋਗ ਹੈ, ਤਾਂ ਇਸ ਦਾ ਕੰਡਾ ਸਾਕਤ ਹਰ ਰਸ ਸਾਧ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾ ਏ। ਅਸੀਂ ਸੋਚ ਰਹੇ ਸਾਕਤ ਕੋਈ ਹੋਰ ਹੁੰਦਾ, ਮੈਂ ਤੇ ਹੈ ਹੀ ਨਹੀਂ ਹਾਂ, ਮੈਂ ਤੇ ਪਾਠ ਕਰਦਾ ਹੀ ਹਾਂ, ਮੈਂ ਤੇ ਗੁਰਦੁਆਰੇ ਜਾਂਦਾ ਹੀ ਹਾਂ, ਮੈਂ ਤੇ kirtan ਸੁਣਦਾ ਹੀ ਹਾਂ, ਮੇਰੇ ਘਰ ਭਾਵੇਂ ਮੈਂ ਨਾ ਸੁਣਾ, ਸਵੇਰੇ ਆਸਾ ਕੀ ਵਾਰ ਟੀ ਵੀ 'ਤੇ ਲੱਗ ਹੀ ਜਾਂਦੀ ਹੈ, ਉਹਦੇ ਨਾਲ ਦੀਵਾਰਾਂ ਸੁਣਦੀਆਂ ਰਹਿੰਦੀਆਂ, ਮੈਂ ਆਪਣਾ ਤਿਆਰ ਹੁੰਦਾ ਰਹਿੰਦਾ, ਨਹਾਉਂਦਾ ਧੋਂਦਾ ਰਹਿੰਦਾ, ਖਾਂਦਾ ਪੀਂਦਾ ਰਹਿੰਦਾ, ਲੋ ਅਸੀਂ ਧਰਮ ਦਾ ਕੰਮ ਕਰ ਲਿਆ। ਜਾਂ ਮੈਂ ਗੁਰਦੁਆਰੇ ਗਿਆ, ਉੱਥੇ ਆਸਾ ਕੀ ਵਾਰ ਹੋਈ, ਮੈਂ ਸੁਣ ਕੇ ਆ ਗਿਆ, ਪ੍ਰਸ਼ਾਦ ਲੈ ਕੇ ਆ ਗਿਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਹੈ, ਰਾਮ ਰਾਜੇ ਜਿਉਂ ਹੀ ਸ਼ੁਰੂ ਹੋਇਆ ਮੈਂ ਘਰ ਆ ਗਿਆ, ਮੈਂ ਆਸਾ ਕੀ ਵਾਰ ਸੁਣ ਆਇਆ। ਹਉਮੈ ਦਾ ਕੰਡਾ ਚੁੱਭਦਾ ਹੀ ਰਿਹਾ। ਮੈਂ ਸ਼ਰਮ ਕੀਤਾ ਹੀ ਨਹੀਂ, ਮਿਹਨਤ ਕੀਤੀ ਹੀ ਨਹੀਂ ਕਿ ਮੈਨੂੰ ਹਉਮੈ ਦਾ ਕੰਡਾ ਚੁੱਭਦਾ ਕਿਵੇਂ ਹੈ। ਇਸ ਕਰਕੇ ਗੁਰੂ ਪਾਤਸ਼ਾਹ ਸਵਾਲ ਪੁੱਛਦੇ ਨੇ, ਹਉਮੈ ਕਿੱਥੋਂ ਉਪਜੇ? ਇਹ ਹਉਮੈ ਦਾ ਕੰਡਾ ਪੈਦਾ ਕਿੱਥੋਂ ਹੁੰਦਾ, ਚੁੱਭਦਾ ਕਿੱਥੋਂ ਹੈ, ਕਦੋਂ ਤੋਂ? ਮੈਂ ਚੰਗਾ ਭਲਾ ਨਿਰਮਲ ਨੀਰ ਪੈਦਾ ਹੋਇਆ ਸੀ। ਜਦੋਂ ਬੱਚਾ ਨਿਰਮਲ ਨੀਰ ਪੈਦਾ ਹੁੰਦਾ, ਕਿਸੇ ਵੀ ਧਰਮ ਵਾਲਾ, ਕਿਸੇ ਵੀ ਮਜ਼ਹਬ ਵਾਲਾ, ਕਿਸੇ ਵੀ ਪਰਿਵਾਰ ਵਿੱਚ, ਤਾਂ ਆਮ ਤੌਰ 'ਤੇ ਪਤਾ ਕੀ ਕਿਹਾ ਜਾਂਦਾ ਹੈ? ਬੱਚੇ ਭਗਵਾਨ ਕਾ ਰੂਪ ਹੋਤੇ ਹੈ। ਇਤਨੇ ਨਿਰਮਲ ਨੀਰ ਅਸੀਂ ਪੈਦਾ ਹੁੰਦੇ ਹਾਂ ਕਿ ਦੁਨੀਆ ਦੀ ਜ਼ਬਾਨ ਤੇ ਹੈ ਬੱਚਾ ਭਗਵਾਨ ਕਾ ਰੂਪ ਹੋਤਾ ਹੈ। ਭਗਵਾਨ ਨੂੰ ਤੇ ਹਉਮੈ ਚੜ੍ਹਦੀ ਨਹੀਂ, ਬੱਚੇ ਨੂੰ ਵੀ ਹਉਮੈ ਨਹੀਂ ਚੜ੍ਹਦੀ, ਫਿਰ ਕਦੋਂ ਕੰਡਾ ਚੁੱਭ ਜਾਂਦਾ? ਸਾਨੂੰ ਆਪਣੇ ਬਾਰੇ ਪਤਾ ਨਹੀਂ ਹੈ।
ਸਾਧ ਸੰਗਤ ਜੀ, ਜਦੋਂ ਕੋਈ ਗੁਬਾਰੇ ਅੰਦਰ ਹਵਾ ਭਰੋ ਤਾਂ ਉਹ ਫੁੱਲਦਾ ਜਾਂਦਾ ਹੈ, ਲੇਕਿਨ ਜੇ ਗੁਬਾਰੇ ਨੂੰ ਕੰਡਾ ਚੁਭਾਓ ਤਾਂ ਸਾਰੀ ਫੂਕ ਨਿਕਲ ਜਾਂਦੀ ਹੈ। ਮੇਰੇ ਨਾਲ ਉਲਟਾ ਹੋ ਰਿਹਾ ਹੈ, ਮੈਨੂੰ ਜਿਉਂ ਹੀ ਹਉਮੈ ਦਾ ਕੰਡਾ ਚੁਭਦਾ, ਮੇਰਾ ਗੁਬਾਰਾ ਭਰਨਾ ਸ਼ੁਰੂ ਹੋ ਜਾਂਦਾ ਹੈ। ਮੈਂ ਹੰਕਾਰ ਨਾਲ ਫੁੱਲਿਆ ਜਾਂਦਾ ਔਰ ਮੈਂ ਹੰਕਾਰ ਦੀਆਂ ਗੱਲਾਂ ਬੋਰੋ ਵੀ ਕਰਦਾ। ਜਦੋਂ ਸਾਡੇ ਘਰਾਂ 'ਚ ਬੱਚਾ ਗਰੀਬ ਬੱਚੇ ਨਾਲ ਖੇਡੇ, ਮੈਲੇ ਕੱਪੜੇ ਵਾਲੇ ਬੱਚਿਆਂ ਨਾਲ ਖੇਡੇ, ਤਾਂ ਹਮ ਬੜੇ ਘਰ ਕੇ ਲੋਗ ਹੈਂ, ਗੰਦੇ ਬੱਚੋਂ ਕੇ ਸਾਥ ਮਤ ਖੇਲਾ ਕਰ। ਅਸੀਂ ਪਹਿਲਾਂ ਹੀ ਉਹਦੇ ਮਨ ਅੰਦਰ ਹਉਮੈ ਦਾ ਕੰਡਾ ਚੁਭਾਉਣਾ ਸ਼ੁਰੂ ਕਰ ਦਿੰਦੇ ਹਾਂ। ਸੁਪੀਰੀਅਰਿਟੀ ਕੰਪਲੈਕਸ ਹੀ ਆ ਜਾਂਦਾ। ਸੁਪੀਰੀਅਰਿਟੀ ਕੰਪਲੈਕਸ ਹੀ ਕੰਡਾ ਹੈ। ਕਈਆਂ ਨੂੰ ਇਨਫੀਰੀਅਰਿਟੀ ਕੰਪਲੈਕਸ ਦਾ ਵੀ ਕੰਡਾ ਹੁੰਦਾ ਹੈ ਤੇ ਕਈਆਂ ਨੂੰ ਸੁਪੀਰੀਅਰਿਟੀ ਕੰਪਲੈਕਸ ਦਾ ਵੀ ਕੰਡਾ ਹੁੰਦਾ ਹੈ। ਪਰ in fact complex itself is ਕੰਡਾ। ਆਪਣੀ ਪੜਚੋਲ ਕਰਾਂਗੇ। ਅੱਜ ਦੇ ਸ਼ਬਦ ਵਿੱਚ ਉਹਨਾਂ ਨੇ ਸਾਨੂੰ ਸਮਝਾਇਆ ਕਿ ਕੰਡਾ ਤੈਨੂੰ ਚੁੱਭਿਆ ਤੇ ਤੂੰ ਹਉਮੈ ਦੇ ਕੰਡੇ ਦੇ ਕਾਰਨ ਹੰਕਾਰ ਵਿੱਚ ਫੁੱਲਿਆ ਰਹਿਣਾ ਹੈ, ਤਾਂ ਇਸ ਤੋਂ ਛੁੱਟਿਆ ਕਿਵੇਂ ਜਾਂਦਾ ਹੈ? ਪਰ ਛੁੱਟਿਆ ਤੇ ਤਾਂ ਜਾਏਗਾ ਜੇ ਮੈਂ ਪਹਿਲਾਂ ਰੈਕਗਨਾਈਜ਼ ਕਰਾਂ ਕਿ ਮੈਨੂੰ ਹਉਮੈ ਹੈ। ਮੈਂ ਹਮੇਸ਼ਾ ਦੂਜਿਆਂ ਨੂੰ ਕਹੇ ਇਹਨੂੰ ਹਉਮੈ ਹੈ, ਇਹਨੂੰ ਹਉਮੈ ਹੈ, ਫਲਾਣਾ ਬੜਾ ਹੰਕਾਰਿਆ ਹੋਇਆ, ਫਲਾਣਾ ਬੜਾ ਈਗੋਇਸਟਿਕ ਹੈ। ਅਸੀਂ ਇਸ ਤਰ੍ਹਾਂ ਹੀ ਕਹਿੰਦੇ ਰਹੇ, ਆਪਣੀ ਈਗੋ ਔਰ ਹਉਮੈ ਬਾਰੇ ਪਤਾ ਹੀ ਨਹੀਂ ਲੱਗਿਆ। ਸੋ ਫੂਲਿਆ ਜਿਹੜਾ ਹੁੰਦਾ ਨਾ, ਇਹਨੂੰ ਅਫਰੇਵਾ ਕਹਿੰਦੇ ਨੇ। ਜਿਸ ਤਰ੍ਹਾਂ ਪੇਟ ਆਫਰ ਜਾਂਦਾ ਹੈ ਨਾ, ਇਸ ਦਾ ਦਿਮਾਗ ਜਦੋਂ ਆਫਰ ਜਾਵੇ, ਅਫਰੇਵਾ ਕੀ ਹੁੰਦਾ? ਦੂਜਿਆਂ ਨੂੰ ਘਟੀਆ ਸਮਝਣਾ ਜਾਂ ਘਟੀਆ ਕਰਾਰ ਕਰਨਾ। ਦੁਨਿਆਵੀ ਬੋਲੀ ਵਿੱਚ, ਪੈਸੇ ਦੀ ਦੁਨੀਆ ਵਿੱਚ, ਜ਼ਾਤ ਪਾਤ ਦੀ ਦੁਨੀਆ ਵਿੱਚ ਅਤੇ ਇਸ ਤੋਂ ਇਲਾਵਾ ਕਿਸੇ ਵੀ ਆਪਣੀ ਪ੍ਰਾਪਤੀ ਦੇ ਅਗੇਂਸਟ ਦੂਜਿਆਂ ਨੂੰ, ਜਾਂ ਆਪਣੀ ਸ਼ਰਾਫਤ ਦੇ ਅਗੇਂਸਟ, ਜਾਂ ਮੈਂ ਸ਼ਰੀਫ ਬਹੁਤ ਹਾਂ, ਮੈਂ ਸੱਚ ਬੜਾ ਬੋਲਦਾ। ਜਦੋਂ ਸੱਚ ਬੋਲਣ ਦੀ ਹੰਕਾਰ ਹੋ ਜਾਏ ਨਾ, ਉਹਨੂੰ ਸਤੋ ਗੁਣ ਦੇ ਰੋਗ ਕਹਿੰਦੇ ਨੇ। ਜਦੋਂ gurbani ਜਾਂਦਾ ਤੀਨ ਰੋਗ, ਰਜੋ ਤਮੋ ਸਤੋ। ਕਈਆਂ ਨੂੰ ਸੱਚ ਬੋਲਣ ਦੀ ਹਉਮੈ ਜਦੋਂ ਹੋ ਜਾਂਦੀ ਨਾ, ਉਹ ਸਤੋ ਰੋਗ ਵਿੱਚ ਫਸ ਜਾਂਦੇ ਨੇ। ਉਸ ਵੇਲੇ ਸੱਚ ਬੋਲਣਾ ਨਾ ਉਹਨਾਂ ਦਾ ਹੰਕਾਰ ਬਣ ਜਾਂਦਾ ਹੈ। ਸੋ ਦੂਜਿਆਂ ਨੂੰ ਘਟੀਆ ਥਾਪਣਾ, ਬਣਾਉਣਾ, ਪ੍ਰੂਵ ਕਰਨਾ ਆਪਣੇ ਅੰਦਰ ਅਭਿਮਾਨ ਦਾ ਅਫਰੇਵਾ ਪੈਦਾ ਕਰਦਾ ਹੈ। ਉਸ ਵੇਲੇ ਭੁੱਲ ਜਾਂਦਾ ਹੈ ਕਿ ਮੈਂ ਕਿਸ ਵਾਸਤੇ ਆਇਆ ਸੀ। ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ਼ੂ ਢੋਰ। ਮੈਂ ਤੇ ਇੱਥੇ ਸਮਝਣ ਆਇਆ ਸੀ ਕਿ ਮੈਂ ਆਪਣੀ ਹਉਮੈ ਛੱਡਣੀ ਕਿਸ ਤਰ੍ਹਾਂ ਹੈ। ਇਸ ਸ਼ਬਦ ਵਿੱਚ ਆਏਗਾ, ਕਾਚੀ ਗਾਗਰ ਨੀਰ ਪਰਤੈ ਇਆ ਤਨ ਕੀ ਇਹ ਹੈ ਵਡਾਈ। ਜਦੋਂ ਇਆ ਤਨ ਕੀ ਇਹ ਹੈ ਵਡਾਈ ਕਹਿ ਰਹੇ ਨੇ ਤਾਂ ਪੋਜ਼ਿਟਿਵ ਸੈਂਸ ਵਿੱਚ ਕਹਿ ਰਹੇ ਨੇ ਇਹ ਸਰੀਰ ਮਾੜਾ ਨਹੀਂ ਹੈ, ਇਸ ਦੀ ਇਹ ਵਡਿਆਈ ਹੈ ਕਿ ਇਹਦੇ ਅੰਦਰ ਹਉਮੈ ਵਾਲਾ ਮੈਂ ਆਇਆ ਵੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ ਹੋ ਸਕਦਾ। ਇਸ ਮੈਂ ਨੂੰ ਗੁਰ ਕੈ ਸ਼ਬਦ ਬਣਾਵੋ ਇਹ ਮਨ। ਪਰ ਜੇ ਸਰੀਰ ਹੀ ਨਹੀਂ ਹੋਏਗਾ ਤਾਂ ਮਨ ਬਣੇਗਾ ਨਹੀਂ ਫਿਰ। ਇਹਦਾ ਮਤਲਬ ਸਰੀਰ ਬੜਾ ਜ਼ਰੂਰੀ ਹੈ। ਇਸ ਕਰਕੇ ਸਰੀਰ ਦੀ ਨਿੰਦਾ ਨਹੀਂ ਕਰਨੀ। ਜੋ ਲੋਕੀ ਸਰੀਰ ਦੀ ਨਿੰਦਾ ਕਰਦੇ ਨੇ, ਉਹ ਰਿਨਾਊਂਸਿੰਗ ਕਰਦੇ ਨੇ, ਉਹ ਭੁੱਖੇ ਰਹਿੰਦੇ ਨੇ, ਉਹ ਮੌਨ ਵਰਤ ਰੱਖ ਲੈਂਦੇ ਨੇ, ਉਹ ਖਾਂਦੇ ਨੇ ਨੇ ਸਰੀਰ ਨੂੰ ਸਤਾਉਂਦੇ ਰਹਿੰਦੇ ਨੇ, ਪੁੱਠੇ ਲਟਕੇ ਰਹਿੰਦੇ ਨੇ, ਹੱਠ ਜੋਗ ਕਰਦੇ ਰਹਿੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਸਾਰੀ ਖੇਡ ਤੇ ਗੜਬੜ ਮਨ ਦੀ ਹੈ। ਇਹ ਇਹ ਸਾਰੇ ਸਰੀਰ ਨੂੰ ਕਾਚੀ ਗਾਗਰ ਕਹਿੰਦੇ ਨੇ, ਦਰਅਸਲ ਮਨ ਦਾ ਸੋਚਣੀ ਦੀ ਗਾਗਰ ਨੂੰ ਕਾਚੀ ਗਾਗਰ ਕਹਿੰਦੇ ਨੇ। ਜਦੋਂ ਮਨ ਪਲ ਪਲ ਨਿੱਕੀ ਨਿੱਕੀ ਗੱਲ ਤੇ ਜੰਮਦਾ ਮਰਦਾ ਰਹਿੰਦਾ ਹੈ ਨਾ, ਨਿੱਕੀ ਨਿੱਕੀ ਗੱਲ ਤੇ ਪਲ ਪਲ ਜਦੋਂ ਜੰਮਦਾ ਮਰਦਾ ਰਹਿੰਦਾ ਸਾਡਾ ਮਨ, ਅਸੀਂ ਰੂਪ ਵਟਾਉਂਦੇ ਹਾਂ, ਅਸੀਂ ਗਿਰਗਿਟ ਵਾਂਗੂ ਬਦਲਦੇ ਹਾਂ, ਅਸੀਂ ਪਰਸੋਨਾ ਲਗਾ ਲੈਂਦੇ ਹਾਂ, ਅਸੀਂ ਹਿਪੋਕਰੇਟ ਹੋ ਜਾਂਦੇ ਹਾਂ, ਅਸੀਂ ਬਾਹਰੋਂ ਬਾਹਰੋਂ ਮਿੱਠਾ ਬੋਲਦੇ ਹਾਂ, ਅੰਦਰੋਂ ਮੋਮੋ ਠੱਗਣੇ ਹੁੰਦੇ ਹਾਂ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰੋਂ ਬਾਹਰੋਂ ਮਿੱਠਾ ਬੋਲ ਕੇ ਅਸੀਂ ਜਦੋਂ ਅਸੀਂ ਰੂਪ ਵਟਾਉਂਦੇ ਹਾਂ ਨਾ, ਸਾਡਾ ਜਿਹੜਾ ਇਹ ਰੂਪ ਵਟਾਉਣ ਦੀ ਖੇਡ ਹੈ ਨਾ, ਇਹ ਹਿਪੋਕ੍ਰੇਸੀ, ਇਹ ਹਿਪੋਕ੍ਰੇਸੀ ਦਾ ਡਾਇਰੈਕਟ ਲਿੰਕ ਹੈ ਹਉਮੈ ਦੇ ਨਾਲ। ਆਪਣੀ ਗੱਲ ਨੂੰ ਪਰਤਾ ਦਿੰਦੇ ਆ। ਹੁਣੇ ਗੱਲ ਕੀਤੀ ਹੈ ਔਰ ਗੱਲ ਕਰਕੇ ਫਿਰ ਕਹਿੰਦੇ ਨਹੀਂ ਨਹੀਂ ਮੈਂ ਨਹੀਂ ਕਿਹਾ, ਮੇਰਾ ਭਾਵ ਇਹ ਨਹੀਂ ਉਹ ਸੀ। ਕਿਸ ਤਰ੍ਹਾਂ ਅਸੀਂ ਰੂਪ ਵਟਾਉਂਦੇ ਹਾਂ? ਜਦੋਂ ਅਸੀਂ ਰੂਪ ਵਟਾਉਂਦੇ ਹਾਂ ਔਰ ਹਉਮੈ ਵਿੱਚ ਫਸੇ ਰਹਿੰਦੇ ਹਾਂ ਤਾਂ ਨਾ ਅਸੀਂ ਹਿਪੋਕਰੇਟ ਹੋ ਜਾਂਦੇ ਹਾਂ। ਫਿਰ ਜਿਹੜੀ ਅਸੀਂ ਆਪਣੇ ਖਿਆਲਾਂ ਦੀ ਦੁਨੀਆ ਬਣਾਉਂਦੇ ਹਾਂ ਨਾ, ਉਹਦੇ ਵਿੱਚ ਸੁੱਖ ਨਹੀਂ ਹੁੰਦਾ। ਉਹ ਸੁੱਖ ਨਹੀਂ ਮਾਣ ਪਾਉਂਦੇ ਹਾਂ ਤਾਂ ਗੁਰੂ ਪਾਤਸ਼ਾਹ ਕਹਿੰਦੇ ਸੁੱਖ ਮਾਣਨਾ ਚਾਹੁੰਦਾ ਹੈ, ਛੱਡ ਦੁਨੀਆ, ਛੱਡ ਦੁਨੀਆ, ਛੱਡ ਅੰਦਰ ਜਾਵਣਾ, ਆਪਣੇ ਅੰਦਰ ਜਾਣਾ ਹੈ, ਅੰਦਰ ਜਾਵਣਾ। ਕੱਪੜ ਰੂਪ ਸੁਹਾਵਣਾ, ਕੱਪੜ ਸੁਹਾਵਣਾ, ਛੱਡ ਛੱਡ ਦੁਨੀਆ ਅੰਦਰ ਜਾਵਣਾ।
ਜਦੋਂ ਤੂੰ ਇਸ ਦੁਨੀਆ, ਮੰਦੇ ਖਿਆਲਾਂ ਵਾਲੀ ਦੁਨੀਆ, ਐਸ ਐਸ ਬਾਹਰਲੇ ਸੰਸਾਰ ਦੁਨੀਆ ਨੂੰ ਨਹੀਂ ਕਹਿ ਰਹੇ ਨੇ, ਜਦੋਂ ਆਪਣੇ ਕੱਚੇ ਖਿਆਲਾਂ ਵਾਲੀ ਦੁਨੀਆ ਛੱਡ ਦੇਂਗਾ ਨਾ ਔਰ ਆਪਣੇ ਅੰਦਰ ਜਾਏਗਾ ਤਾਂ ਤੇਰਾ ਜ਼ਿੰਦਗੀ ਰੂਪੀ ਕੱਪੜ ਸੁਹਾਵਣਾ ਹੋ ਸਕਦਾ ਹੈ। You can be pleased, you can achieve happiness forever. Nanak ਭਗਤਾਂ ਸਦਾ ਵਿਗਾਸ ਜੀਣਾ ਆ ਜਾਏਗਾ। ਇੱਕ ਦੋਸਤ ਨੇ ਦੂਸਰੇ ਦੋਸਤ ਨੂੰ ਕਿਹਾ, ਮੈਂ ਤੇਰੇ ਨਾਲ ਅੱਗੋਂ ਤੋਂ ਦੋਸਤੀ ਨਹੀਂ ਕਰਨੀ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਤੇਰੇ ਚੋਂ ਬੜੇ ਔਗੁਣ ਨਜ਼ਰ ਆਏ। ਦੂਜਾ ਦੋਸਤ ਪਤਾ ਹੀ ਕਹਿੰਦਾ, ਮੇਰੇ ਔਗੁਣ ਤਾਂ ਮੇਰੇ ਨਾਲ ਨੇ, ਪਰ ਤੈਨੂੰ ਜਿਹੜੀ ਮੇਰੇ ਔਗੁਣ ਚੈੱਕ ਕਰਨ ਦੀ ਅੱਖ ਮਿਲ ਗਈ ਨਾ, ਉਹਨੇ ਸਾਡੀ ਦੋਸਤੀ ਤੋੜ ਦਿੱਤੀ। ਦੂਜਿਆਂ ਦੇ ਔਗੁਣ ਚੈੱਕ ਕਰਨ ਦੀ ਜਿਹੜੀ ਅਕਲ ਹੈ ਨਾ, ਇਹ ਹਉਮੈ ਹੀ ਹੈ, ਇਹ ਈਗੋ ਦਾ ਕੰਡਾ ਹੈ। ਇੱਕ ਸੈਮੀਨਾਰ 'ਚ ਮੈਂ ਸਾਂਝ ਕੀਤੀ ਸੀ, ਆਪਣੇ ਦਿਲ ਦੇ ਜਜ਼ਬਾਤਾਂ ਨਾਲ ਦੂਜਿਆਂ ਦੇ ਹਿਰਦਿਆਂ ਨੂੰ ਫਰੋਲਣਾ ਐਮਪੈਥੀ ਕਹਿਲਾਉਂਦਾ ਹੈ। ਦੂਜਿਆਂ ਦੇ ਸ਼ੂਅ 'ਚ ਪੈਰ ਪਾਉਣਾ ਕਿ ਇਹ ਕੀ ਸੋਚ ਰਿਹਾ ਹੋਏਗਾ, ਉਸ 'ਤੇ ਤਰਸ ਕਰਨਾ। ਲੇਕਿਨ ਅਸੀਂ ਕੀ ਕਰਦੇ ਹਾਂ? ਆਪਣੇ ਹਉਮੈ ਦੇ ਕੰਡੇ ਦੇ ਨਾਲ ਦੂਜਿਆਂ ਨੂੰ ਫਰੋਲਦੇ ਹਾਂ, ਦੂਜਿਆਂ ਦੇ ਔਗੁਣ ਫਰੋਲਦੇ ਹਾਂ। ਜਿਸ ਨੂੰ ਅੱਜ ਦਾ ਸ਼ਬਦ ਸਮਝ ਆ ਜਾਏਗਾ ਨਾ, ਉਹ ਹਉਮੈ ਦੇ ਕੰਡੇ ਤੋਂ ਛੁੱਟ ਜਾਏਗਾ, ਉਹਦੇ ਗੁਬਾਰੇ ਦੀ ਸਾਰੀ ਫੂਕ ਨਿਕਲ ਜਾਏਗੀ, ਕਿਉਂਕਿ ਉਹ ਆਪਣਾ ਸੁੱਖ ਚਾਹੇਗਾ। ਜੋ ਆਪਣਾ ਸੁੱਖ ਚਾਹੁੰਦਾ ਹੈ ਉਹ ਇਸ ਕੰਡੇ ਤੋਂ ਛੁੱਟਣਾ ਚਾਹੇਗਾ। ਅਸੀਂ ਦੂਜਾ ਸ਼ਲੋਕ ਇੱਕ ਪੜ੍ਹਿਆ, ਕੰਧੀ ਉੱਤੇ ਰੁੱਖੜਾ ਕਿਚਰਕ ਬੰਨੈ ਧੀਰ। ਕੰਧੀ ਉੱਤੇ, ਕੰਧੀ ਦਾ ਮਤਲਬ ਹੁੰਦਾ ਹੈ ਨਦੀ ਜਿਹੜੀ ਜਾ ਰਹੀ ਹੁੰਦੀ ਹੈ, ਨਦੀ ਦੇ ਕਿਨਾਰੇ ਨੂੰ ਕੰਧੀ ਕਹਿੰਦੇ ਨੇ। ਕਿਨਾਰੇ ਤੇ ਪੇੜ ਲੱਗਾ ਹੁੰਦਾ ਹੈ, ਨਦੀ ਦਾ ਪਾਣੀ ਆਉਂਦਾ ਔਰ ਆਸਤਾ ਆਸਤਾ ਮਿੱਟੀ ਨੂੰ ਕੱਟਦਾ ਰਹਿੰਦਾ ਔਰ ਪੇੜ ਨਦੀ ਵਿੱਚ ਟੁੱਟ ਕੇ ਢਹਿ ਪੈਂਦਾ ਹੈ। ਫਰੀਦ ਜੀ ਇਹ ਐਗਜ਼ਾਮਪਲ ਦੇ ਕੇ ਪੁੱਛ ਰਹੇ ਨੇ, ਕੰਧੀ ਉੱਤੇ ਰੁੱਖੜਾ, ਰੁੱਖੜਾ ਮੀਨਸ ਪੇੜ, ਟਰੀ, ਪਲਾਂਟ, ਕਿਚਰਕ ਬੰਨੈ ਧੀਰ, ਕਦੋਂ ਤੱਕ ਖੜਾ ਰਹਿ ਸਕਦਾ ਹੈ? ਇਹ ਪਾਣੀ ਦੇ ਨਾਲ ਕਦੀ ਵੀ ਟੁੱਟ ਜਾਏਗਾ। ਜਿਸ ਬੰਦੇ ਨੂੰ ਆਪਣੀ ਕਿਸੇ ਚੀਜ਼ ਦੀ ਵੀ ਪ੍ਰਾਪਤੀ ਦਾ ਹੰਕਾਰ ਹੈ ਨਾ, ਕਿਸੇ ਜਗ੍ਹਾ ਕਿਸੇ ਨੂੰ ਆਪਣੀ ਕੁਰਸੀ ਦਾ ਹੰਕਾਰ ਹੈ, ਪੰਜ ਸਾਲ ਬਾਅਦ ਕੁਰਸੀ ਉੱਡ ਜਾਂਦੀ ਹੈ। ਕਈਆਂ ਦੀ ਦੋ ਦੋ ਸਾਲਾਂ ਬਾਅਦ ਮੈਜੋਰਿਟੀ ਡਾਊਨ ਹੋ ਜਾਂਦੀ ਹੈ, ਵਿੱਚੋਂ ਬੰਦੇ ਵਿਕ ਜਾਂਦੇ ਨੇ। ਕਈਆਂ ਦਾ ਪੈਸਾ ਹੁੰਦਾ ਹੈ, ਪੈਸਾ ਡਾਊਨ ਹੋ ਜਾਂਦਾ ਹੈ। ਕਈਆਂ ਦੀ ਪ੍ਰਾਪਰਟੀ ਹੁੰਦੀ, ਪ੍ਰਾਪਰਟੀ ਡਾਊਨ ਹੋ ਜਾਂਦੀ ਹੈ। ਕਈਆਂ ਕੋਲ ਕੁਛ ਹੁੰਦਾ, ਕਈਆਂ ਕੋਲ ਕੁਛ। ਕਈਆਂ ਨੂੰ ਜਵਾਨੀ ਦਾ ਮਾਣ ਹੁੰਦਾ ਹੈ, ਜਵਾਨੀ ਵੀ ਟਲ ਜਾਂਦੀ ਹੈ।
ਇਸ ਕਰਕੇ ਅਸੀਂ ਸਾਂਝ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਪੁੱਤਰ ਵਾਸਤੇ ਰਿਸ਼ਤਾ ਲੈ ਕੇ ਆਉਂਦੇ ਹਾਂ ਤਾਂ ਅਸੀਂ ਉਹਦਾ ਰੂਪ ਵੇਖਦੇ ਰਹਿੰਦੇ ਹਾਂ, ਰੂਪ ਔਰ ਫਿਗਰ ਦੇਖਦੇ ਰਹਿੰਦੇ ਹਾਂ, ਜਦ ਕਿ ਪਹਿਲੇ ਸਾਲ ਹੀ ਜਦੋਂ ਮਾਂ ਬਣਦੀ ਹੈ ਉਹਦਾ ਰੂਪ ਵੀ ਬਦਲ ਜਾਂਦਾ ਹੈ, ਉਹਦੀ ਫਿਗਰ ਵੀ ਬਦਲ ਜਾਂਦੀ ਹੈ, ਉਹ ਸਭ ਕੁਝ ਗਿਆ। ਅਸੀਂ ਗੁਣ ਨਹੀਂ ਵੇਖਦੇ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗਰੀ ਵਾਲੇ ਗੁਣ ਨਹੀਂ ਵੇਖਦੇ। ਅਸੀਂ ਰੂਪੀ ਭੁੱਖ ਨਾ ਉਤਰੇ ਜਾਂ ਦੇਖਾਂ ਤਾਂ ਭੁੱਖ ਵੇਖਦੇ ਰਹਿੰਦੇ ਹਾਂ, ਰੂਪ ਦੇਖਦੇ ਰਹਿੰਦੇ ਹਾਂ। ਸਾਡੇ ਭੁਲੇਖੇ ਨੇ ਇਹ ਰੂਪ ਵਗੈਰਾ ਸਭ ਕੁਝ ਢਲ ਜਾਂਦਾ ਹੈ, ਬਾਹਰਲਾ ਸਾਰਾ ਕੁਝ ਚਲਾ ਜਾਂਦਾ ਹੈ। ਜੋ ਮਰ ਜੰਮੇ ਸੋ ਕੱਚ ਨਹੀਂ ਕੱਚ ਵਾਲੇ ਕੱਚੇ ਭਾਂਡੇ ਬਣ ਜਾਂਦੇ ਆ ਨਾ, ਕੱਚੀ ਸੋਚ। ਤਾਂ ਫਰੀਦ ਜੀ ਕਹਿੰਦੇ ਨੇ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਕੱਚੇ ਭਾਂਡੇ 'ਚ ਤੂੰ ਪਾਣੀ ਕਦੋਂ ਤੱਕ ਰੱਖੇਂਗਾ? ਸਾਧ ਸੰਗਤ ਜੀ, ਇਹ ਪਾਣੀ ਕਿਹੜਾ ਹੁੰਦਾ ਹੈ? ਭਾਂਡਾ ਹੁੰਦਾ ਕੱਚਾ, ਮੇਰਾ ਸੋਚਣੀ ਦਾ ਢੰਗ ਜੋ ਪਰਮਾਨੈਂਟ ਸੱਚ ਨਹੀਂ ਹੈ। ਮੇਰਾ ਸੋਚਣੀ ਦਾ ਢੰਗ ਕੱਚਾ ਹੈ, ਉਥਲਾ, ਸ਼ੈਲੋ, ਮਾਈਜ਼ਰ। ਮੈਂ ਕਿਸੇ ਦੇ ਬਾਰੇ ਨਿੰਦਾ ਸੁਣ ਕੇ ਕਿਸੇ ਬਾਰੇ ਨਾ ਮੈਂ ਮਲ ਗਲਤ ਰਾਏ ਬਣਾ ਲੈਂਦਾ। ਮੇਰੀ ਬੜੀ ਕੱਚੀ ਸੋਚਣੀ ਹੈ, ਮੇਰਾ ਭਾਂਡਾ ਬੜਾ ਕੱਚਾ ਹੈ। ਤੇ ਜਿਤਨਾ ਕੱਚਾ ਭਾਂਡਾ ਹੈ ਉਤਨਾ ਉਹਦੇ ਅੰਦਰ ਤ੍ਰਿਸ਼ਨਾ ਦਾ ਜਲ ਪਾਈ ਰੱਖਦੇ ਹਾਂ। ਅਸੀਂ ਰੱਜਦੇ ਨਹੀਂ ਹਾਂ, ਭਟਕਦੇ ਰਹਿੰਦੇ ਹਾਂ। ਇਸ ਕਰਕੇ ਅਸੀਂ ਦੂਜਾ ਸ਼ਲੋਕ ਨਾਲ ਹੀ ਪੜ੍ਹਿਆ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ, ਕਦੋਂ ਤੱਕ ਤੂੰ ਰੱਖੇਂਗਾ? ਕੰਧੀ ਉੱਤੇ ਰੁੱਖੜਾ ਕਿਚਰਕ ਬੰਨੈ ਤੀਰ। ਅਸੀਂ ਪਲ ਪਲ ਜਦੋਂ ਜੰਮਦੇ ਮਰਦਿਆਂ ਨੂੰ ਜੋ ਮਰ ਜੰਮੇ ਸੋ ਕੱਚ ਨਿਕੱਚ ਕਹਿੰਦੇ ਨੇ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ। ਬੰਦੇ ਚਸ਼ਮ ਦੀਦੰ ਫਨਾਏ ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ, ਆਪਣੀ ਹਵਾ ਵਿੱਚ ਰਹਿਣਾ। ਜਦੋਂ ਕਦੇ ਵੀ ਨਾ ਸਾਡੇ ਘਰਾਂ ਵਿੱਚ ਜਾਂ ਸਾਡੇ ਦੋਸਤਾਂ ਮਿੱਤਰਾਂ ਵਿੱਚ, ਬਰਾਦਰੀ ਵਿੱਚ ਕੋਈ ਬੰਦਾ ਹੰਕਾਰਿਆ ਰਹਿਣਾ ਤਾਂ ਲੋਕੀ ਕਹਿੰਦੇ ਨੇ ਫਲਾਣਾ ਬੜੀ ਹਵਾ ਮੇਂ ਰਹਤਾ ਹੈ, ਆਜਕਲ ਆਪਣੀ ਗਾਫਲ ਹਵਾ ਮੇਂ ਗਾਫਲ ਰਹਤਾ ਹੈ, ਆਪਣੀ ਹਵਾ ਮੇਂ ਹੀ ਰਹਤਾ ਹੈ, ਉੜਾ ਹੀ ਰਹਤਾ ਹੈ, ਜ਼ਮੀਨ ਪੇ ਪਾँव ਨਹੀਂ ਰੱਖਦਾ, ਇਸਕੀ ਆਕੜ ਦੇਖੋ ਨਾ, ਬੰਦੇ ਕੋ ਬੰਦਾ ਨਹੀਂ ਸਮਝਤਾ। ਇਸ ਤਰ੍ਹਾਂ ਲੋਕੀ ਗੱਲਾਂ ਕਰਦੇ ਨੇ। ਕਿਹਦੇ ਬਾਰੇ? ਜੋ ਹੰਕਾਰਿਆ ਹੋਇਆ ਹੈ। ਹੰਕਾਰੇ ਦਾ ਬਿਹੇਵੀਅਰ, ਗਰਦਨ ਬਿਲਕੁਲ ਆਕੜ ਜਾਂਦੀ ਹੈ। ਮੈਂ ਬੜੀ ਦੁਨੀਆ ਵਿੱਚ ਅਮਰੀਕਾ ਤੋਂ ਲੈ ਕੇ ਕੈਨੇਡਾ ਤੋਂ, ਇਟਲੀ ਤੋਂ, ਲੰਡਨ ਤੋਂ, ਸਵੀਡਨ ਤੋਂ, ਆਸਟ੍ਰੇਲੀਆ ਤੋਂ, ਕਿਤਨੀ ਦੁਨੀਆ ਮੈਂ ਫਿਰਿਆ। ਮੈਂ ਲੋਕਾਂ ਨੂੰ ਨਾ ਆਫਿਸ ਅੰਦਰ ਬੈਠਿਆਂ ਦੇਖਿਆ, ਜਿਹੜੇ ਅਫਸਰ ਹੁੰਦੇ ਨੇ ਨਾ, ਉਹ ਆਪਣੇ ਕੈਬਿਨ ਤੋਂ ਨਾ ਇਸ ਤਰ੍ਹਾਂ ਆਕੜ ਕੇ ਨਿਕਲਦੇ ਨੇ, ਇੱਧਰ ਉੱਧਰ ਤੱਕਦੇ ਨਹੀਂ ਨੇ। ਕਿਉਂ? ਇੱਧਰ ਉੱਧਰ ਛੋਟੇ ਮੋਟੇ ਕੰਮ ਕਰਨ ਵਾਲੇ ਨੇ, ਉਹਦੇ ਸਬਆਰਡੀਨੇਟਸ ਨੇ। ਆਕੜ ਕੇ ਹੰਕਾਰ ਨਾਲ ਗੱਲ ਕਰਦਾ ਹੈ। ਜਿਹੜੇ ਪਤੀ ਆਕੜ ਕੇ ਹੰਕਾਰ ਨਾਲ ਗੱਲ ਕਰਦੇ ਨੇ, ਕਈ ਜਗ੍ਹਾ ਪਤਨੀਆਂ ਆਕੜ ਕੇ ਹੰਕਾਰ ਦੀ ਗੱਲ ਕਰਦੀਆਂ, ਕਈ ਜਗ੍ਹਾ ਸੱਸਾਂ ਆਕੜ 'ਚ ਹੰਕਾਰ ਕੇ, ਕਈ ਜਗ੍ਹਾ ਨੂੰਹਾਂ, ਕਈ ਜਗ੍ਹਾ ਬੱਚੇ ਮਾਂ ਪਿਓ ਅੱਗੇ ਆਕੜੇ ਰਹਿੰਦੇ ਨੇ। ਇਹ ਜਿਹੜੀ ਆਕੜ ਹੈ ਨਾ, ਇਹ ਫੂਲਿਆ ਫੂਲਿਆ ਹੀ ਹੈ। ਗੈਬਾਨ ਹੈਵਾਨ ਹਰਾਮ ਕੁਸ਼ਤਨੀ ਮੁਰਦਾਰ ਬਖੁਰਾਏ, ਦਿਲ ਕਬਜ਼ ਕਬਜ਼ਾ ਕਾਦਰੋ ਦੋਜ਼ਖ ਸਜ਼ਾਏ। ਮਨ ਉੱਤੇ ਨਾ ਕੱਚੀਆਂ ਕੱਚੀਆਂ ਨਕੰਮੀਆਂ ਨਕੰਮੀਆਂ ਗੱਲਾਂ ਜਿਹੜੀਆਂ ਜ਼ਿੰਦਗੀ ਭਰ ਇਕੱਠੀਆਂ ਕੀਤੀਆਂ ਨਾ, ਉਹਨਾਂ ਦਾ ਕਬਜ਼ਾ ਹੋ ਜਾਂਦਾ ਹੈ। ਦਿਲ ਕਬਜ਼ ਕਬਜ਼ਾ ਕਾਦਰੋ ਦੋਜ਼ਖ ਸਜ਼ਾਏ। ਦੋਜ਼ਖ ਹੁੰਦਾ ਨਰਕ, ਮਰਨ ਤੋਂ ਬਾਅਦ ਵਾਲਾ ਨਹੀਂ, ਜੀਂਦੇ ਜੀ ਇੱਥੇ ਉਹ ਮਨੁੱਖ ਨਾ ਆਪਣੇ ਵਾਸਤੇ ਨਰਕ ਬਣਾ ਲੈਂਦਾ ਹੈ। ਜਿਹੜੇ ਖਿਆਲ ਕਿਸੇ ਬਾਰੇ ਸੋਚੇ, ਇਹ ਖਿਆਲ ਬੌਦਰ ਕਰਦੇ ਨੇ। ਤੁਸੀਂ ਪ੍ਰੈਕਟਿਸ ਕਰਕੇ ਦੇਖ ਲਓ, ਕਿਸੇ ਬਾਰੇ ਮਾੜੀ ਰਾਏ ਬਣਾਓ, ਜੇ ਉਹ ਨਜ਼ਰ ਆ ਗਿਆ ਤਾਂ ਉਹਦੀ ਉਹ ਵਾਲੀ ਗੱਲ ਯਾਦ ਆ ਜਾਏਗੀ। ਜੇ ਉਹਦਾ ਜ਼ਿਕਰ ਛਿੜ ਗਿਆ ਔਰ ਉਹ ਪ੍ਰੈਜ਼ੈਂਟ ਨਾ ਹੋਇਆ ਤਾਂ ਵੀ ਉਹਦੀ ਉਹ ਮੰਦੀ ਗੱਲ ਯਾਦ ਆ ਜਾਏਗੀ। ਜੇ ਸਰਾਣੇ ਤੇ ਸਿਰ ਰੱਖਾਂਗੇ ਉਹਦੀ ਉਹ ਮੰਦੀ ਗੱਲ ਯਾਦ ਆ ਜਾਏਗੀ। ਇਹ ਸੂਲਾਂ ਸਾਨੂੰ ਚੁੱਭਦੀਆਂ ਰਹਿਣਗੀਆਂ। ਇਹਦਾ ਮਤਲਬ ਇਹ ਹੋਇਆ ਨਿੰਦਾ ਭਲੀ ਕਿਸੇ ਕੀ ਨਾ ਏ। ਨਾ ਕਿਸੇ ਦੀ ਨਿੰਦਾ ਕਰਿਆ ਕਰ, ਨਾ ਕਿਸੇ ਦੀ ਨਿੰਦਾ ਸੁਣਿਆ ਕਰ, ਨਾ ਕਿਸੇ ਬਾਰੇ ਆਪਣੀ ਰਾਏ ਬਣਾਇਆ ਕਰ। ਸਾਧ ਸੰਗਤ ਜੀ, ਇਸ ਸ਼ਬਦ ਨੂੰ ਅਸੀਂ ਰਹਾਉ ਬਾਰੇ ਵਿਚਾਰ ਕਰ ਰਹੇ ਹਾਂ। ਇਸ ਦਾ ਰਹਾਉ ਕੀ ਹੈ? ਇਸ ਦਾ ਰਹਾਉ ਹੈ ਕਾਹੇ ਭਈਆ ਫਿਰਤੌ ਫੂਲਿਆ ਫੂਲਿਆ। ਇਹ ਸਾਨੂੰ ਹੰਕਾਰ ਕਿਸ ਤਰ੍ਹਾਂ ਚੜ੍ਹਦਾ ਹੈ, ਕਿਸ ਤਰ੍ਹਾਂ ਅਸੀਂ ਫੁੱਲਦੇ ਜਾਂਦੇ ਹਾਂ? ਜਦੋਂ ਅਸੀਂ ਆਪਣੀ ਜ਼ਿੰਦਗੀ ਦਾ ਕੋਈ ਕੀਮਤੀ ਏਮ ਨਹੀਂ ਬਣਾਉਂਦੇ ਹਾਂ ਨਾ। ਨਿੱਕੇ ਬੱਚੇ ਨੂੰ ਉਹਨੇ ਪਤਾ ਨਹੀਂ ਹੈ, ਲੇਕਿਨ ਅਸੀਂ ਵੱਡੇ ਜਿਹੜੇ ਸੱਤਰ ਅੱਸੀ ਨੱਬੇ ਸੌ ਸੌ ਸਾਲ ਦੇ ਹੋ ਕੇ ਮਰਦੇ ਹਾਂ, ਦੁਖੀ ਹੀ ਮਰਦੇ ਹਾਂ, ਕੁਰੂਪਤਾ ਸਾਡੇ ਚਿਹਰੇ ਤੇ ਆ ਜਾਂਦੀ, ਗੁੱਸਾ ਸਾਨੂੰ ਪਲ ਪਲ ਚੜ੍ਹਦਾ ਹੈ, ਅਸੀਂ ਆਪਣੇ ਬਾਰੇ ਸੋਚਦੇ ਹੀ ਨਹੀਂ ਹਾਂ, ਦੁਖੀ ਦੁਖੀ ਮਰਦੇ ਹਾਂ। ਇਹੀ ਕਾਰਨ ਹੈ ਕਿ ਜਿਤਨੇ ਲੋਕੀ ਮਰਨ ਲੱਗਦੇ ਨੇ ਉਹ ਦੁਖੀ ਰੋ ਰੋ ਕੇ ਮਰਦੇ ਨੇ। ਉਹਨਾਂ ਨੂੰ ਪਤਾ ਕੀ ਚੀਜ਼ ਸਤਾਉਂਦੀ ਹੈ ਕਿ ਮੈਂ ਸਾਰੀ ਜ਼ਿੰਦਗੀ ਐਵੇਂ ਹੀ ਜ਼ਾਇਆ ਕਰ ਦਿੱਤੀ, ਕੋਈ ਜ਼ਿੰਦਗੀ ਦਾ ਕੀਮਤੀ ਏਮ ਨਹੀਂ ਬਣਾਇਆ।